ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਦਾਨਵੀਰ ਹੈ ਜੀ।
ਕਿਹੜਾ ਏਰੀਆ ਹੈ?
ਇਹ ਸੰਤਨਗਰ 0 ਨੰਬਰ ਗਲੀ ਸਾਂਸੀ ਮੁਹੱਲਾ ਹੈਗਾ ਜੀ।
ਕੀ ਗੱਲ ਕੀ ਹੋਈ ਸੀ?
ਅਸੀਂ ਜੀ ਸਵੇਰ ਦੇ ਇੱਥੇ ਇਹ ਮਕਾਨ ਡਿੱਗਣ ਵਾਲਾ ਸੀ, ਮਤਲਬ ਕਿ ਅਸੀਂ ਸਵੇਰੇ ਸੋਚਿਆ ਵੀ ਥੋੜਾ ਜਿਹੜਾ ਸਮਾਨ ਹੈਗਾ ਬੱਚਤ ਹੋ ਜਾਏਗੀ, ਵੀ ਸਮਾਨ ਬਾਹਰ ਕੱਢ ਦਈਏ। ਅਸੀਂ ਸਮਾਨ ਬਾਹਰ ਕੱਢ ਰਹੇ ਸੀ ਤੇ ਅੱਧਾ ਤਾਂ ਸਮਾਨ ਕੱਢਤਾ ਸੀ, ਇੱਕ ਬੈੱਡ ਰਹਿ ਗਿਆ ਸੀ, ਉਹ ਬੈੱਡ ਕੱਢ ਰਹੇ ਸੀ। ਮੈਂ ਤਾਂ ਬਾਹਰ ਆ ਗਿਆ ਸੀ, ਮੈਂ ਗਲੀ ਗਲੀ 'ਚ ਚਲਾ ਗਿਆ ਤੇ ਉਹ ਦੋਨੋਂ ਹੀ ਬੰਦੇ ਅੰਦਰ ਰਹਿ ਗਏ। ਉਹ ਅਚਾਨਕ ਛੱਤ ਡਿੱਗ ਗਈ ਉਹਨਾਂ ਤੇ। ਬੰਦੇ ਬਹੁਤ ਮੁਸ਼ਕਿਲ ਨਾਲ ਕੱਢੇ। ਉਹਨਾਂ ਦੀ ਆਵਾਜ਼ਾਂ ਆ ਰਹੀ ਸੀ ਥੱਲੇ ਵੀ ਮੈਂ ਇੱਥੇ ਹੈਗਾ, ਮੈਂ ਇੱਥੇ ਹੈਗਾ। ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ, ਉਹਨਾਂ ਦੀ ਗੰਭੀਰ ਹਾਲਤ ਹੈ, ਹੁਣ ਉਹਨਾਂ ਨੂੰ ਗੰਗਾਨਗਰ ਰੈਫਰ ਕੀਤਾ ਗਿਆ ਹੈ।
ਕੀ ਨਾਮ ਕੀ ਹੈ?
ਇੱਕ ਦਾ ਨਾਂ ਰਿੰਕੂ ਹੈ, ਉਹ ਆਪਣੇ ਚਾਚਾ ਜੀ ਹੈਗੇ ਨੇ, ਤੇ ਦੂਜੇ ਜਵਾਈ ਸਾਹਿਬ ਉਹਨਾਂ ਦਾ ਵਿਨੋਦ ਨਾਮ ਹੈਗਾ ਜੀ।
ਠੀਕ ਹੈ। ਹੁਣ ਗੰਗਾਨਗਰ ਲੈ ਕੇ?
ਗੰਗਾਨਗਰ ਲੈ ਕੇ ਗਏ ਹੈ ਜੀ।
ਕਿੱਥੇ ਕਿੱਥੇ ਸੱਟਾਂ?
ਇੱਕ ਤਾਂ ਰਿੰਕੂ ਹੈ ਜਿਹੜਾ, ਉਹ ਅੱਧਾ ਤਾਂ ਸਿਰ ਖੁੱਲ ਗਿਆ ਉਹਨਾਂ ਦਾ ਤੇ ਕਲੀਆਂ ਦਾ ਇਹ ਪੈਰ ਦੀ ਹੱਡੀ ਵਿਖਣ ਲੱਗ ਗਈ ਉਹਦੇ, ਹੱਡੀ ਬਾਹਰ ਆ ਗਈ ਥੋੜੀ ਜੀ। ਹਾਂਜੀ, ਜਿਹੜਾ ਵਿਨੋਦ ਹੈਗਾ ਉਹਦੀ ਰੀੜ ਪਿੱਛੇ ਪਿੱਛੇ ਹੱਡੀ ਕਰੈਕ ਹੋਈ ਹੈ ਤੇ ਪੈਰ ਦੀ ਹੱਡੀ ਕਰੈਕ ਹੋਈ ਹੈ, ਚੂਲੀਆ ਹਿੱਲ ਗਿਆ ਉਹਦਾ ਜੀ।
ਕੀ ਨਾਮ ਹੈ ਮਾਤਾ ਜੀ?
ਸੈਨੋ ਦੇਵੀ।
ਇਹ ਕਿਹੜੀ ਜਗ੍ਹਾ ਹੈਗੀ ਹੈ?
ਇਹ ਸੰਤ ਨਗਰ।
ਕਿਵੇਂ ਹਾਦਸਾ ਹੋਇਆ, ਕਿਵੇਂ ਸੀ?
ਬਸ ਸਮਾਨ ਸਾਰਾ ਕੱਢ ਲਿਆ ਸੀਗਾ ਤੇ ਵਿੱਚੋਂ ਬਸ ਉਹ ਪੰਖਾ ਜਿਹਾ ਰਹਿ ਗਿਆ ਸੀਗਾ। ਪੰਖਾ ਕੱਢੀ ਜਾਂਦੇ ਸੀਗੇ, ਉਹ ਥੋੜਾ ਜਿਹਾ ਖਿੱਚਿਆ ਤੇ ਨਾਲ ਦੀ ਨਾਲ ਛੱਤ ਆ ਡਿੱਗੀ। ਦੋਵੇਂ ਦੱਬ ਗਏ ਸੀ। ਇੱਕ ਨੂੰ ਤਾਂ ਕੁਛ ਛੇਤੀ ਕੱਢ ਲਿਆ ਸੀ, ਇੱਕ ਨੂੰ 2 ਘੰਟੇ ਬਾਅਦ ਕੱਢਿਆ।
ਕੀ ਨਾਮ ਕੀ ਹੈਗੇ ਸੀ ਜਿਹਦੇ?
ਇੱਕ ਦੇ ਨਾਂ ਰਿੰਕੂ ਹੈਗਾ, ਇੱਕ ਦੇ ਨਾਂ ਮਨੋਦ ਹੈਗਾ।
ਠੀਕ ਹੈ।
ਹਾਂਜੀ।
ਨਾਮ ਮਾਤਾ ਤੁਹਾਡਾ?
ਅਣਛੀ ਦੇਵੀ।
ਕਿਹੜਾ ਏਰੀਆ ਹੈ?
ਇਹ ਸੰਤ ਨਗਰ 0 ਨੰਬਰ ਗਲੀ।
ਕੀ ਗੱਲ ਕੀ ਹੋਈ ਸੀ, ਕਿਵੇਂ ਪਤਾ ਲੱਗਿਆ?
ਇਹ ਵਿਚਾਰੇ ਗਰੀਬ ਆਦਮੀ ਨੇ ਤੇ ਕਮਾਣ ਖਾਣ ਵਾਲਾ ਵੀ ਕੋਈ ਨਹੀਂ ਹੈਗਾ। ਇਹ ਪਾਣੀ ਬਰਸਾਤ ਵਿੱਚ ਉਹ ਸਮਾਨ ਤਾਂ ਕੱਢਿਆ, ਤੁਸੀਂ ਦੇਖਿਆ ਹੈਗਾ, ਤੇ ਉਹ ਪੱਖਾ ਲਾਈ ਜਾਂਦੇ ਸੀ, ਇੰਨੀ ਜਿਹੀ ਛੱਤ ਡਿੱਗ ਪਈ।
ਉਹ ਰਿੰਕੂ ਦਾ ਤਾਂ ਕੋਈ ਵੀ ਨਹੀਂ ਹੈ।
ਇੱਕ ਘੰਟੇ ਬਾਅਦ ਕੱਢੇ ਉਹਨਾਂ ਨੂੰ, ਵਿਚਾਰੇ ਹਸਪਤਾਲ ਲੈ ਗਏ। ਹੁਣ ਉਹਨਾਂ ਨੂੰ ਗੰਗਾਨਗਰ ਰੈਫਰ ਕਰਤੇ ਕਹਿੰਦੇ।
ਕਿਵੇਂ ਹਾਲਤ ਕਿਵੇਂ ਹੈ?
ਹਾਲਤ ਤਾਂ ਇੱਕ ਦੀ ਤਾਂ ਮਾੜੀ ਸੀਗੀ, ਇੱਕ ਦਾ।